ਦੇਖ ਰਹੇ ਹੋ ਤੁਸੀਂ ਸੋਹੀਆਣਾ ਸਾਹਿਬ ਦਾ ਸਰੋਵਰ, ਛੋਟਾ ਜਿਹਾ ਵਾ। ਇੱਥੇ ਬਾਬਾ ਜੀ ਨੇ ਇਸ਼ਨਾਨ ਕੀਤਾ ਸੀ। ਤੇ ਆਹ ਦੇਖ ਲਓ, ਇੱਥੇ ਸਭ ਦੀਆਂ ਮਨੋਕਾਮਨਾ ਸੁੱਖਾਂ ਸਭ ਦੀਆਂ ਪੂਰੀਆਂ ਹੁੰਦੀਆਂ ਨੇ। ਆਹ ਗੁਰਦੁਆਰਾ ਸਾਹਿਬ ਹੈ ਜੀ, ਜਿਹੜਾ ਬਾਬਾ ਜੀ ਦਾ ਸਥਾਨ ਆ, ਜਿੱਥੇ ਉਹਨਾਂ ਨੇ ਆਪਣਾ ਘੋੜਾ ਬੰਨ੍ਹਿਆ ਸੀਗਾ। ਉਹ ਵੀ ਤੁਹਾਨੂੰ ਅਸੀਂ ਚੱਲ ਕੇ ਦਿਖਾਉਂਦੇ ਹਾਂ। ਉਹ ਬਾਬਾ ਜੀ ਨੇ ਘੋੜਾ ਆਪਣਾ ਇੱਥੇ ਬੰਨ੍ਹਿਆ ਸੀਗਾ, ਆਹ ਦੇਖੋ। ਇੱਥੇ ਆ ਕੇ ਸੁੱਖ ਸੁੱਖ ਕੇ ਪੂਰੀਆਂ ਹੋਵੇ ਤਾਂ ਗਏ। ਇੱਥੇ ਸਭ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ ਨੇ। ਬਾਬਾ ਜੀ ਨੇ ਇੱਥੇ ਘੋੜਾ ਬੰਨ੍ਹਿਆ ਸੀ। ਆਹ ਦੇਖ ਲਓ, ਦੇਖ ਰਹੇ ਹੋ ਤੁਸੀਂ ਸਾਰੇ। ਇੱਥੇ ਆਓ, ਗੁਰਦੁਆਰਾ ਸਾਹਿਬ, ਸਾਰਾ ਇਤਿਹਾਸ ਲਿਖਿਆ ਹੋਇਆ ਇੱਥੇ। ਸੰਗਤ ਦਰਸ਼ਨਾਂ ਲਈ ਆਉਂਦੀ ਆ ਤੇ ਸਭ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਹੁੰਦੀਆਂ ਨੇ ਇੱਥੇ। ਇੱਥੇ ਤੁਸੀਂ ਆਓ, ਮੱਥਾ ਟੇਕੋ ਸ਼ਰਧਾ ਨਾਲ, ਤੁਹਾਡੇ ਸਾਰੇ ਕੰਮ ਬਣ ਜਾਣਗੇ ਲੋਕਾਂ ਦੇ। ਇੱਥੋਂ ਕੋਈ ਬੰਦਾ ਖਾਲੀ ਨਹੀਂ ਜਾ ਸਕਦਾ ਅੱਜ ਤੱਕ। ਬਾਬਾ ਜੀ ਦਾ ਕਹਿਣਾ ਇਹ ਆ, ਜਿੱਥੇ ਇੱਥੇ ਸੰਗਤ ਜਿੰਨੀ ਵੀ ਹੈਗੀ ਆ, ਸਭ ਇਹੀ ਕਹਿੰਦੀ ਆ ਕਿ ਇੱਥੋਂ ਕੋਈ ਕਦੇ ਖਾਲੀ ਨਹੀਂ ਮੁੜਿਆ। ਠੀਕ ਆ ਜੀ। ਅੜੀ ਸਾਹਿਬ ਗੁਰਦੁਆਰਾ। ਠੀਕ ਆ ਜੀ। ਅੱਛਾ, ਇੱਥੇ ਆ ਕੇ ਘੋੜਾ ਖੜਿਆ ਸੀ, ਘੋੜੇ ਨੇ ਮੋੜ ਮੋੜ ਗਿਆ ਸੀਗਾ ਉਦੋਂ। ਠੀਕ ਹੈ। ਅੱਛਾ ਜੀ।
ਫਿਰ ਉਹਨੇ ਭਾਈ ਬੱਕਰੀ ਨੂੰ ਪੰਜ ਸਮਾਈਆਂ ਕਰਕੇ, ਕਕਹਿਰਾ ਕੱਟ ਕੇ, ਫਿਰ ਉੱਥੋਂ ਕੈਰੋਂ ਸਾਹਿਬ ਗਏ।
ਜਿਹੜਾ ਸਰੋਵਰ ਸਾਹਿਬ ਉੱਥੇ। ਠੀਕ ਹੈ ਜੀ।
ਕੈਰੋਂ ਸਾਹਿਬ ਜਾ ਕੇ ਫਿਰ ਢਿੱਲਵੀਂ ਗਏ। ਢਿੱਲਵੀਂ ਤਲਾਅ ਭਰਿਆ ਸੀ। ਉੱਥੇ ਪੁੱਤਰ ਸੋ ਗਾਂ ਵੀ ਪੁੰਨ ਕਰੀ ਹੈ।
ਠੀਕ ਹੈ।
ਉੱਥੇ ਟਾਈਮ ਬਾਬਾ ਆਇਆ।
ਉੱਥੇ ਕਿੱਥੇ ਕਰਕੇ ਇਹ ਬਣਾ?
ਢਿੱਲਵੀਂ, ਢਿੱਲਵੀਂ।
ਅੱਛਾ ਜੀ।
ਵਿਸਾਖੀ ਲੱਗਦੀ ਆ।
ਅੱਛਾ ਜੀ।
ਤੁਹਾਡਾ ਕਿਹੜਾ ਨਗਰ ਹੈ?
ਅਸੀਂ ਲੁਧਿਆਣੇ ਤੋਂ ਬਾਈ ਜੀ।
ਅੱਛਾ।
ਹਾਂਜੀ, ਲੁਧਿਆਣੇ ਤੋਂ ਆਏ ਹਾਂ। ਪਹਿਲੀ ਵਾਰ ਆਏ ਹਾਂ ਬਾਈ ਜੀ ਮੈਂ ਤਾਂ। ਪਹਿਲੀ ਵਾਰ ਆਏ ਹਾਂ ਅਸੀਂ ਲੁਧਿਆਣੇ।
ਹਾਂ, ਪਹਿਲੀ ਵਾਰ ਦੇਖਿਆ।
ਇੱਥੇ ਬਹੁਤ ਬੰਦਿਆਂ ਨੂੰ ਰਸਤਾ ਨਹੀਂ ਪਤਾ ਸੀਗਾ, ਸਾਨੂੰ ਵੀ ਨਹੀਂ ਪਤਾ ਸੀ। ਬੋਰਡ ਲੱਗੇ ਬਹੁਤ ਅੱਗੇ ਆ ਕੇ ਬੋਰਡ ਲੱਗੇ ਹੋਏ ਨੇ, ਥੋੜ੍ਹਾ ਬਹੁਤਾ ਪੁੱਛਣਾ ਪਿਆ ਪਿੱਛੋਂ।
ਬੋਲਦੀ ਬਾਤ ਇੱਕ ਤੇ ਜਗ੍ਹਾ ਬੰਦ
ਨੇੜੇ ਨੇੜੇ ਕਰਦੇ ਕਰਦੇ ਕਾਫੀ ਦੂਰ ਆ ਚੁੱਕੇ ਆ।
ਫਿਰ ਉਹ ਮੋਬਾਈਲ ਨਾਲ ਤੋਂ ਖਿੱਚ ਖਿੱਚ ਲੈ ਜਾਂਦੇ ਆ।
ਠੀਕ ਹੈ ਜੀ।
ਮੋਬਾਈਲ 'ਚ ਖਿੱਚ ਲਿਆ, ਹੋਰ ਖਿੱਚ ਲਿਆ, ਬਸ ਗਾਹਾਂ ਪਰਿਵਾਰ ਨੂੰ ਗਾਹਾਂ ਗਾਹਾਂ ਦੱਸੀ ਜਾਂਦੇ ਗੱਲਾਂ ਬਾਤਾਂ ਵੀ।
ਹਾਂਜੀ
ਹਾਂ, ਆਹ ਇਹੋ ਜਿਹਾ ਪ੍ਰੋਗਰਾਮ। ਇਹ 1722 ਵੇਲੇ ਦੀਆਂ ਗੱਲਾਂ ਸੀ।
ਹਾਂਜੀ।
ਉਦੋਂ ਸੋਹੀਆਂ ਪਿੰਡ ਸੀ ਇਹ।
ਕਿਹੜਾ ਪਿੰਡ ਬਾਬਾ ਜੀ, ਕਿਹੜਾ?
ਹੈਂ?
ਕਿਹੜਾ ਪਿੰਡ ਸੀ?
ਪਹਿਲਾਂ ਸੋਹੀਆਣਾ ਕਹਿੰਦੇ ਆ।
ਸੋਹੀਆਣਾ, ਹਾਂਜੀ।
ਸੋਹੀਆਣਾ, ਸੋਹੀਆਂ ਪਿੰਡ ਹੋਊਗਾ ਕੋਈ।
ਠੀਕ ਹੈ ਜੀ।
ਹਾਂ, ਫਿਰ ਇਹ ਹੈ ਤਾਂ ਇਹ ਹੱਥ
ਇੱਥੇ ਬਾਈ ਜੀ ਐਤਵਾਰ ਵਾਲੇ ਦਿਨ ਬਹੁਤ ਰਸ਼ ਹੁੰਦਾ।
ਐਤਵਾਰ ਨੂੰ ਵੀ ਹੁੰਦਾ, ਮੱਸਿਆ ਨੂੰ ਵੀ, ਸੰਗਰਾਂਦ ਨੂੰ ਵੀ ਹੁੰਦਾ।
ਮੱਸਿਆ ਨੂੰ ਵੀ, ਮੱਸਿਆ ਵੀ ਲੱਗਦੀ ਹੈ, ਸੰਗਰਾਂਦ ਵੀ ਲੱਗਦੀ ਹੈ ਇੱਥੇ। ਠੀਕ ਹੈ।
ਮਨਾਉਂਦੇ ਆ।
ਯਾਨੀ ਕਿ ਸੰਗਤ ਕਾਫੀ ਦੂਰੋਂ ਦੂਰੋਂ ਆ ਰਹੀ ਹੈ।
ਹਾਂ, ਆਹ ਦੂਰੋਂ ਦੂਰੋਂ ਜਿਹੜੇ ਆਹ ਇੱਥੇ ਅੜੀ ਸਾਹਿਬ ਆ ਜਾਂਦੇ ਆ, ਅੜੀ ਸਾਹਿਬ ਨੂੰ ਗੱਡੀ ਇੱਧਰ ਆ ਜਾਂਦੀ ਹੈ।
ਅੜੀ ਸਾਹਿਬ ਤੋਂ ਗੁਰਦੁਆਰੇ ਜਿਹੜਾ ਆਉਂਦਾ ਉਹ ਇੱਧਰ ਹੋ ਕੇ ਜਾਂਦਾ।
ਕਿਹੜਾ ਅੜੀ ਸਾਹਿਬ ਉੱਧਰ ਜਾ ਕੇ ਫਿਰ ਇੱਧਰ ਆ ਜਾਂਦੇ ਨੇ ਸੰਗਤ।
ਠੀਕ ਹੈ ਜੀ। ਠੀਕ ਹੈ ਬਾਈ।
ਉਹ ਖਿੱਚ ਲਿਆ।
ਆਹ ਮੈਕਡੋਨਲਡ ਪੈ ਗਿਆ ਜੀ ਇੱਥੇ। ਆਹ ਦੇਖੋ KFC, McDonald, burger king, ਇੱਥੇ ਸਾਰੀ ਮਾਰਕੀਟ ਪੈ ਗਈ ਆਸ-ਪਾਸ। ਤੇ ਆਹ ਮਾਰਕੀਟ ਹੋਰ ਵੀ ਇੱਥੇ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਵਾ ਇੱਥੇ। ਆਹ ਮਾਰਕੀਟ ਸਾਰੀ ਬਣ ਰਹੀ ਆ, ਹੋਰ ਤਿਆਰ ਹੋ ਰਹੀ ਆ। ਆਹ ਰੋਡ ਸਿੱਧੀ ਜਿਹੜੀ ਦੇਖ ਰਹੇ ਹੋ ਤੁਸੀਂ, ਇਹ ਸਿੱਧੀ ਲੁਧਿਆਣੇ ਜਾ ਰਹੀ ਆ, ਬਾਈ ਬਰਨਾਲਾ ਹੋ ਕੇ ਲੁਧਿਆਣਾ। ਇਹ ਸਾਰੀ ਰੋਡ ਉੱਧਰ ਜਾ ਰਹੀ ਹੈ ਸਿੱਧੀ। ਇਸੇ ਰੋਡ ਤੇ ਹੀ ਗੁਰਦੁਆਰਾ ਸਾਹਿਬ ਨੇ ਦੋਨੇ। ਇਹੀ ਰੋਡ ਤੇ ਗੁਰਦੁਆਰਾ ਸਾਹਿਬ ਦੋਨੇ ਨੇ। ਤੇ ਤੁਸੀਂ ਗੁਰਦੁਆਰੇ ਦਰਸ਼ਨ ਕਰਨੇ ਜ਼ਰੂਰ ਆਓ। ਵਾਹਿਗੁਰੂ ਕਿਰਪਾ ਕਰੇ। ਸਤਿਨਾਮ ਸ੍ਰੀ ਵਾਹਿਗੁਰੂ। ਆ ਤੁਹਾਨੂੰ ਦਿਖਾਉਂਦੇ ਆ ਲੁਧਿਆਣਾ ਇੱਥੋਂ ਕੈ ਕਿਲੋਮੀਟਰ ਦੂਰ ਆ। ਆਹ ਦੇਖੋ ਤੁਸੀਂ ਸਾਰੇ, ਲੁਧਿਆਣਾ ਇੱਥੋਂ ਕੈ ਕਿਲੋਮੀਟਰ ਦੂਰ ਆ, 85 ਕਿਲੋਮੀਟਰ ਦੂਰ ਆ ਸਾਰਾ, 85 ਕਿਲੋਮੀਟਰ ਦੂਰ ਆ ਜੀ। ਆ ਤੁਹਾਨੂੰ ਅੱਗੇ ਦਿਖਾਉਣੇ ਆ, ਸੰਗਤਾਂ ਜਾ ਰਹੀਆਂ ਨੇ, ਟਰੱਕ ਭਰਿਆ ਜਾ ਰਿਹਾ ਅੱਗੇ। ਦਿਖਾਉਣੇ ਆ ਅੱਗੇ ਜਾ ਕੇ। ਬਹੁਤ ਸੰਗਤ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਵਾਪਸ ਜਾ ਰਹੀ ਆ। ਦੇਖ ਲਓ ਤੁਸੀਂ।
ਸੰਗਤਾਂ ਜਾ ਰਹੀਆਂ ਨੇ। ਮੈਂ ਜ਼ਰੂਰ ਦਿਖਾ ਦੇਣਾ। ਆਹ ਦੇਖ ਰਹੇ ਹੋ ਤੁਸੀਂ, ਇੱਕ ਪੁਲ ਮੈਂ ਚੜ੍ਹ ਕੇ ਆ ਗਿਆ ਵਾਂ। ਆਹ ਜਿਹੜਾ ਦੂਸਰਾ ਪੁਲ ਵਾ, ਇਹ ਚੜ੍ਹਨਾ ਨਹੀਂ, ਇਹਦੇ ਥੱਲੋਂ ਦੀ ਜਾਣਾ। ਇਹ ਸਿੱਧਾ ਅੜੀਸਰ ਸਾਹਿਬ ਗੁਰਦੁਆਰੇ ਚਲੇ ਜਾਊਗਾ। ਇਹ ਪੁਲ ਨਹੀਂ ਆਪਾਂ ਚੜ੍ਹਨਾ। ਆਹ ਦੇਖ ਲਓ ਤੁਸੀਂ, ਜੇ ਕੋਈ ਰਸਤਾ ਭੁੱਲ ਵੀ ਜਾਵੇ ਤਾਂ ਇੱਥੇ ਬੋਰਡ ਲੱਗੇ ਹੋਏ ਨੇ ਥਾਂ ਥਾਂ, ਜਗ੍ਹਾ ਜਗ੍ਹਾ ਬੋਰਡ ਲੱਗੇ ਹੋਏ ਨੇ। ਲੱਭਣਾ ਬਹੁਤ ਸੌਖਾ ਗੁਰਦੁਆਰਾ ਸਾਹਿਬ। ਇਸ ਟਾਈਮ ਦੇਖੋ ਮੈਂ ਬਠਿੰਡੇ ਵਾਲੀ ਰੋਡ ਤੇ ਆ। ਆਹ ਦੇਖੋ ਮੇਰੇ ਸਾਹਮਣੇ ਰੋਡ ਜਾਂਦੀ ਆ ਅੰਦਰ। ਆ ਜਿਹੜੀ ਸਾਹਮਣੇ ਰੋਡ ਸਿੱਧੀ ਜਾ ਰਹੀ ਆ, ਇਹੀ ਅੜੀਸਰ ਸਾਹਿਬ ਗੁਰਦੁਆਰਾ ਜਾਂਦੀ ਆ। ਆ ਦੇਖੋ ਉਧਰ ਬੋਰਡ ਵੀ ਲੱਗੇ ਹੋਏ ਨੇ। ਆ ਬੋਰਡ ਲੱਗੇ ਹੋਏ ਨੇ। ਆ ਜੋ ਤੁਸੀਂ ਦੇਖ ਰਹੇ ਹੋ, ਇੱਥੇ ਬਹੁਤ ਹੀ ਭਾਰੀ ਗਿਣਤੀ ਦੇ ਵਿੱਚ ਸੰਗਤ ਆਈ ਹੋਈ ਆ। ਔਰ ਮੈਂ ਪਾਰਕਿੰਗ ਦੇ ਵਿੱਚ ਖੜਾ ਹਾਂ ਇਸ ਟਾਈਮ। ਆਹ ਦੇਖੋ, ਤੁਹਾਨੂੰ ਦਿਖਾਈਏ ਰੌਣਕਾਂ ਇੱਥੇ ਦੀਆਂ। ਬਾਜ਼ਾਰ ਲੱਗਿਆ ਹੋਇਆ। ਆ ਮੇਨ ਗੇਟ ਆ। ਇੱਥੇ ਲੈ ਲਿਆ ਆਪਾਂ ਨੇ ਲੱਡੂਆਂ ਦਾ ਡੱਬਾ। ਤੇ ਐਂਟਰ ਕਰਨ ਲੱਗੇ ਆ ਗੁਰਦੁਆਰਾ ਸਾਹਿਬ ਦੇ ਵਿੱਚ। ਦੇਖੋ, ਭਾਰੀ ਗਿਣਤੀ ਦੇ ਵਿੱਚ ਸੰਗਤ ਦੇਖੋ ਤੁਸੀਂ।
ਉਧਰ ਜਲਾ ਆ ਲੈ।
ਮੇਨ ਗੇਟ ਆ ਸਾਹਮਣੇ।
ਆ ਗਏ ਜੀ ਆਪਾਂ ਲੰਗਰ ਹਾਲ ਹੁਣ। ਆਹ ਸਾਹਮਣੇ ਲੰਗਰ ਹਾਲ ਬਣਿਆ ਵਾ ਔਰ ਇੱਥੇ ਅਸੀਂ ਹੁਣ ਲੰਗਰ ਛਕਾਂਗੇ। ਆਹ ਦੇਖੋ ਲੰਗਰ ਸਾਹਿਬ।
ਪ੍ਰਸ਼ਾਦਾ ਵਾਹਿਗੁਰੂ ਜੀ।
ਵਾਹਿਗੁਰੂ ਸਤਿਨਾਮ। ਪਾਠ ਕਰਦੀ ਆ। ਆਹ ਦੇਖੋ ਬਣਿਆ ਹੋਇਆ ਸ਼ੈੱਡ ਪਾਇਆ ਹੋਇਆ ਬਹੁਤ ਸੋਹਣਾ। ਸਾਰੀ ਸੰਗਤ ਇੱਥੇ ਬਹਿ ਕੇ ਸ਼ਾਮ ਨੂੰ ਪਾਠ ਕਰਦੀ ਆ। ਗੁਰੂ ਦਾ ਲੰਗਰ ਵੀ ਆ ਸਾਹਮਣੇ, 24 ਘੰਟੇ ਚੱਲਦਾ ਆ। ਆਹ ਸਾਹਮਣੇ ਸਥਾਨ ਆ ਮਹਾਰਾਜ ਦਾ, ਜਿੱਥੇ ਮੱਥਾ ਟੇਕ ਕੇ ਅਸੀਂ ਬਾਹਰ ਨਿਕਲੇ ਆ। ਲੱਖਾਂ ਦੇ ਹਿਸਾਬ ਨਾਲ ਇੱਥੇ ਗਿਣਤੀ ਆ। ਇੱਥੇ ਸੰਗਤ ਬਹੁਤ ਜ਼ਿਆਦਾ ਆਈ ਹੋਈ ਆ। ਜਿਵੇਂ ਅੰਮ੍ਰਿਤਸਰ ਸਾਹਿਬ ਜੀ ਦੇ ਵਿੱਚ ਇਕੱਠ ਹੁੰਦਾ ਵਾ, ਉਵੇਂ ਹੀ ਆ ਇੱਥੇ ਵੀ। ਹਲੇ ਬਾਹਲੀਆਂ ਰੌਣਕਾਂ ਦਿਖਾਈਆਂ ਨਹੀਂ ਤੁਹਾਨੂੰ। ਆਹ ਦੇਖੋ ਅੱਜ ਦਾ ਇਤਿਹਾਸ ਜਿਹੜਾ ਲਿਖਿਆ ਹੋਇਆ ਬਾਬਾ ਜੀ ਦਾ ਇੱਥੇ, ਆਹ ਸਾਰਾ ਇਤਿਹਾਸ ਆ। ਇੱਥੇ ਖਿਡੌਣੇ ਵੀ ਚੜ੍ਹਦੇ ਆ। ਜਿਹਨੇ ਬਾਹਰ ਜਾਣਾ ਉਹਨਾਂ ਦੀਆਂ ਮਨੋਕਾਮਨਾ ਸਾਰੀਆਂ ਪੂਰੀਆਂ ਕਰਦੇ ਨੇ ਬਾਬਾ ਜੀ। ਸ਼ਰਧਾ ਨਾਲ ਆਓ ਇੱਥੇ, ਮੱਥਾ ਟੇਕੋ, ਬੇਨਤੀ ਕਰੋ ਮਹਾਰਾਜ ਮੂਹਰੇ, ਆਪੇ ਕਿਰਪਾ ਹੋ ਜਾਊਗੀ। ਜਿਨ੍ਹਾਂ ਦੀਆਂ ਮਨੋਕਾਮਨਾ ਨਹੀਂ ਪੂਰੀਆਂ ਹੁੰਦੀਆਂ, ਇੱਥੇ ਪੂਰੀਆਂ ਹੁੰਦੀਆਂ ਨੇ। ਇਸ ਟਾਈਮ ਤਾਂ ਗਰਮੀ ਬਹੁਤ ਆ। ਦਿਨੇ ਇੱਥੇ ਸਭ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਗਰਮੀ 'ਚ ਖੜ੍ਹ ਨਹੀਂ ਹੁੰਦਾ ਇੱਥੇ ਇਸ ਟਾਈਮ। ਇੱਥੇ ਮੱਥਾ ਟੇਕਦੇ ਨੇ ਦੂਰੋਂ ਦੂਰੋਂ ਆ ਕੇ। ਇੱਥੇ ਬਾਬਾ ਜੀ ਨੇ ਆਪਣਾ ਘੋੜਾ ਬੰਨ੍ਹਿਆ ਹੋਇਆ। ਸਤਿਨਾਮ ਸ੍ਰੀ ਵਾਹਿਗੁਰੂ। ਇੱਥੇ ਹੁਣ ਜਿੰਨੀ ਛੇਤੀ ਹੋ ਸਕਦਾ ਨਿਕਲੀਏ। ਹੁਣ ਵੀ ਥੋੜ੍ਹਾ ਮੌਸਮ ਹੋ ਚੱਲਿਆ, ਬੱਦਲ ਹੋ ਸਾਰੇ ਬਾਜ਼ਾਰ 'ਚ ਰੌਣਕਾਂ ਲੱਗੀਆਂ ਹੋਈਆਂ ਨੇ ਇੱਥੇ। ਆਹ ਤੁਸੀਂ ਦੇਖ ਰਹੇ ਹੋ, ਸਾਰੇ ਬਾਜ਼ਾਰ 'ਚ ਰੌਣਕਾਂ ਲੱਗੀਆਂ, ਕੋਈ ਰੁਮਾਲਾ ਸਾਹਿਬ ਲੈ ਕੇ ਜਾ ਰਿਹਾ, ਕੋਈ ਪ੍ਰਸ਼ਾਦ ਲੈ ਕੇ ਜਾ ਰਿਹਾ, ਕੋਈ ਕਿਵੇਂ ਜਾ ਰਿਹਾ। ਆਹ ਤੁਸੀਂ ਸਾਰੇ ਦੇਖ ਸਕਦੇ ਹੋ, ਬਹੁਤ ਦੂਰੋਂ ਦੂਰੋਂ ਸੰਗਤਾਂ ਆਈਆਂ ਹੋਈਆਂ ਨੇ। ਜਿਵੇਂ ਦਰਬਾਰ ਸਾਹਿਬ ਦੇ ਵਿੱਚ ਸੰਗਤਾਂ ਦਾ ਜ਼ੋਰ ਬਹੁਤ ਹੁੰਦਾ, ਉਵੇਂ ਇੱਥੇ ਰੌਣਕਾਂ ਲੱਗਦੀਆਂ ਨੇ ਐਤਵਾਰ ਵਾਲੇ ਦਿਨ। ਐਤਵਾਰ ਨੂੰ ਪੂਰੀਆਂ ਰੌਣਕਾਂ ਲੱਗੀਆਂ ਹੁੰਦੀਆਂ ਨੇ ਇੱਥੇ। ਆਹ ਬਾਜ਼ਾਰ ਦੇਖੋ, ਬਹੁਤ ਸੋਹਣਾ ਸਜਿਆ ਹੋਇਆ। ਇੱਥੇ ਤੁਸੀਂ ਗੁਰਦੁਆਰਾ ਸਾਹਿਬ ਆਓ, ਮੱਥਾ ਟੇਕੋ, ਇਸ਼ਨਾਨ ਕਰੋ, ਪੰਜ ਇਸ਼ਨਾਨਾਂ ਕਰੋ, ਸਭ ਦੀਆਂ ਮਨੋਕਾਮਨਾ ਪੂਰੀਆਂ ਹੋਣਗੀਆਂ। ਕਿਰਪਾ ਕਰੇ ਸੱਚੇ ਪਾਤਸ਼ਾਹ। ਆਹ ਮੈਕਡੋਨਲਡ ਪੈ ਗਿਆ ਜੀ ਇੱਥੇ। ਆਹ ਦੇਖੋ, KFC, McDonald, burger king, ਇੱਥੇ ਸਾਰੀ ਮਾਰਕੀਟ ਪੈ ਗਈ ਆਸ-ਪਾਸ। ਤੇ ਆਹ ਮਾਰਕੀਟ ਹੋਰ ਵੀ ਇੱਥੇ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਵਾ ਇੱਥੇ। ਆਹ ਮਾਰਕੀਟ ਸਾਰੀ ਬਣ ਰਹੀ ਆ, ਹੋਰ ਤਿਆਰ ਹੋ ਰਹੀ ਆ। ਆਹ ਰੋਡ ਸਿੱਧੀ ਜਿਹੜੀ ਦੇਖ ਰਹੇ ਹੋ ਤੁਸੀਂ, ਇਹ ਸਿੱਧੀ ਲੁਧਿਆਣੇ ਜਾ ਰਹੀ ਆ, ਬਾਈ ਬਰਨਾਲਾ ਹੋ ਕੇ ਲੁਧਿਆਣਾ। ਇਹ ਸਾਰੀ ਰੋਡ ਉੱਧਰ ਜਾ ਰਹੀ ਹੈ ਸਿੱਧੀ। ਇਸੇ ਰੋਡ ਤੇ ਹੀ ਗੁਰਦੁਆਰਾ ਸਾਹਿਬ ਨੇ ਦੋਨੇ। ਇਹੀ ਰੋਡ ਤੇ ਗੁਰਦੁਆਰਾ ਸਾਹਿਬ ਦੋਨੇ ਨੇ। ਆਹ ਤੁਹਾਨੂੰ ਦਿਖਾਉਂਦੇ ਆ ਲੁਧਿਆਣਾ ਇੱਥੋਂ ਕੈ ਕਿਲੋਮੀਟਰ ਦੂਰ ਆ। ਦੇਖੋ, ਲੁਧਿਆਣਾ ਇੱਥੋਂ ਕੈ ਕਿਲੋਮੀਟਰ ਦੂਰ ਆ? 85 ਕਿਲੋਮੀਟਰ ਦੂਰ ਆ ਸਾਰਾ, 85 ਕਿਲੋਮੀਟਰ ਦੂਰ ਆ ਜੀ। ਆ ਤੁਹਾਨੂੰ ਅੱਗੇ ਦਿਖਾਉਣੇ ਆ, ਸੰਗਤਾਂ ਜਾ ਰਹੀਆਂ ਨੇ, ਟਰੱਕ ਭਰਿਆ ਜਾ ਰਿਹਾ ਅੱਗੇ। ਦਿਖਾਉਣੇ ਆ ਅੱਗੇ ਜਾ ਕੇ। ਬਹੁਤ ਸੰਗਤ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਵਾਪਸ ਜਾ ਰਹੀ ਆ। ਦੇਖ ਲਓ ਤੁਸੀਂ। ਸੰਗਤਾਂ ਜਾ ਰਹੀਆਂ ਨੇ। ਮੈਂ ਤੁਹਾਨੂੰ ਦਿਖਾ ਰਿਹਾ।